ਧੰਨ Baba Shri Chand Ji. ਧਾਰਮਿਕ ਸਥਾਨ ਦਾ ਵਿਅਕਤੀ ਇੱਕ ਧਾਰਮਿਕ ਸਥਾਨ ਬਣਾ ਕੇ ਬਹੁਤ ਪਰਮਾਤਮਾ ਦੀ ਸੇਵਾ ਕਰਦਾ ਹੁੰਦਾ ਸੀ। ਬਹੁਤ ਉੱਚੀ ਮੂਰਤੀ ਭਗਵਾਨ ਦੀ ਬਣਾਈ ਹੋਈ ਸੀ। ਉਧਰੋਂ ਦੋ ਪੰਛੀ ਤੋਤੇ ਆਣ ਕੇ ਉੱਥੇ ਬੈਠਦੇ ਅਤੇ ਉਹ ਵੀ ਪਰਮਾਤਮਾ ਦਾ ਗੁਣਗਾਨ ਸੁਣਦੇ। ਬਹੁਤ ਸਾਰੇ ਲੋਕ ਉਹਨਾਂ ਨਾਲ ਜੁੜਨ ਲੱਗ ਪਏ। ਫਿਰ ਇੱਕ ਦਿਨ ਅਜਿਹਾ ਆਇਆ ਕਿ ਉਹਨਾਂ ਤੋਤਿਆਂ ਨੂੰ ਸੇਵਾਦਾਰਾਂ ਨੇ ਉਡਾ ਦਿੱਤਾ ਅਤੇ ਬੋਲੇ ਕਿ ਇੱਥੇ ਬਿਠਾਂ ਕਰਦੇ ਹਨ। ਇਹ ਕਹਿ ਕੇ ਤੋਤਿਆਂ ਨੂੰ ਉਹਨਾਂ ਨੇ ਉਡਾ ਦਿੱਤਾ। ਤੋਤੇ ਬਹੁਤ ਸਮਝਦਾਰ ਸਨ ਅਤੇ ਉਹ ਪਰਮਾਤਮਾ ਦੇ ਨੇੜੇ ਸਨ। ਉਹਨਾਂ ਨੇ ਵੀ ਇੱਕ ਧਾਰਮਿਕ ਸਥਾਨ ਬਣਾ ਲਿਆ। ਆਪਣੀ ਸੋਚ ਦੇ ਹਿਸਾਬ ਨਾਲ ਉਹਨਾਂ ਨੇ ਜਿਵੇਂ ਇਨਸਾਨਾਂ ਨੇ ਇਨਸਾਨਾਂ ਦੀ ਤਰ੍ਹਾਂ ਦਿਖਣ ਵਾਲਾ ਭਗਵਾਨ ਬਣਾਇਆ ਹੋਇਆ ਸੀ, ਭਗਵਾਨ ਦੀ ਮੂਰਤੀ ਇਨਸਾਨੀ ਰੂਪ ਵਿੱਚ ਬਣਾਈ ਹੋਈ ਸੀ। ਤੋਤਿਆਂ ਨੇ ਵੀ ਤੋਤੇ ਦੇ ਰੂਪ ਵਿੱਚ ਉਸੇ ਤਰ੍ਹਾਂ ਬਹੁਤ ਉੱਚੀ ਮੂਰਤੀ ਬਣਾ ਦਿੱਤੀ ਅਤੇ ਬਹੁਤ ਵੱਡਾ ਤੋਤਾ ਬਣਾ ਦਿੱਤਾ ਅਤੇ ਉਸ ਦੀ ਆਰਾਧਨਾ ਕਰਨੀ ਸ਼ੁਰੂ ਕਰ ਦਿੱਤੀ। ਬਹੁਤ ਸਾਰੇ ਤੋਤੇ ਇਕੱਠੇ ਹੁੰਦੇ ਅਤੇ ਉੱਚੀ ਉੱਚੀ ਯਾਦ ਕਰਦੇ ਪਰਮਾਤਮਾ ਨੂੰ। ਇਸ ਤਰ੍ਹਾਂ ਕਈ ਸਾਲ ਬੀਤੇ। ਉਸ ਸੇਵਕ ਨੂੰ ਵੀ ਪਤਾ ਲੱਗਾ ਕਿ ਤੋਤਿਆਂ ਨੇ ਸਾਡੀ ਮੂਰਤੀ ਤੋਂ ਵੀ ਵੱਡੀ ਮੂਰਤੀ ਬਣਾਈ ਹੋਈ ਹੈ। ਉਹ ਉਹਨਾਂ ਦੇ ਕੋਲ ਗਿਆ ਅਤੇ ਦੇਖਿਆ ਕਿ ਤੋਤੇ ਆਲੇ ਦੁਆਲੇ ਬੈਠੇ ਹੋਏ ਹਨ ਅਤੇ ਬਹੁਤ ਵੱਡੀ ਮੂਰਤੀ ਤੋਤੇ ਦੀ ਬਣੀ ਹੋਈ ਹੈ। ਇਹ ਦੇਖ ਕੇ ਉਹ ਸੇਵਾਦਾਰ ਬਹੁਤ ਹੈਰਾਨ ਹੋਇਆ। ਉਸਨੇ ਇੱਕ ਮੂਰਤੀ ਹੋਰ ਮੰਗਵਾਈ, ਪਹਿਲੀ ਮੂਰਤੀ ਦੇ ਨਾਲੋਂ ਵੀ ਵੱਡੀ ਅਤੇ ਉਸ ਤੋਤਿਆਂ ਦੀ ਮੂਰਤੀ ਦੇ ਨਾਲੋਂ ਵੀ ਡਬਲ ਮੂਰਤੀ ਮੰਗਵਾਈ ਅਤੇ ਉਸ ਦੀ ਆਰਾਧਨਾ ਕਰਨੀ ਸ਼ੁਰੂ ਕਰ ਦਿੱਤੀ। ਤੋਤੇ ਆਪਣੇ ਪਰਮਾਤਮਾ ਨੂੰ ਮੰਨਦੇ, ਇਨਸਾਨ ਆਪਣੇ ਪਰਮਾਤਮਾ ਨੂੰ ਮੰਨਦੇ। ਕਈ ਸਾਲ ਬੀਤੇ। ਇਸ ਤਰ੍ਹਾਂ ਇੱਕ ਦਿਨ ਇੱਕ ਮਹਾਨ ਤਪਸਵੀ ਉੱਥੇ ਆਇਆ। ਦੋਨਾਂ ਨੂੰ ਦੇਖ ਕੇ ਬਹੁਤ ਹੈਰਾਨ ਹੋਇਆ। ਉਸਨੇ ਇਨਸਾਨਾਂ ਵਾਲੀ ਮੂਰਤੀ ਦੇਖੀ ਅਤੇ ਸੋਚਿਆ ਕਿ ਪਹਿਲਾਂ ਤਾਂ ਮੂਰਤੀ ਛੋਟੀ ਸੀ, ਫਿਰ ਤੁਸੀਂ ਵੱਡੀ ਕਿਉਂ ਕੀਤੀ? ਸੇਵਾਦਾਰ ਬੋਲਿਆ ਕਿ ਪਹਿਲਾਂ ਸਾਡੀ ਮੂਰਤੀ ਛੋਟੀ ਸੀ, ਤੋਤਿਆਂ ਨੇ ਸਾਡੇ ਨਾਲੋਂ ਵੱਡੀ ਮੂਰਤੀ ਬਣਾ ਲਈ, ਇਸ ਕਰਕੇ ਅਸੀਂ ਉਹਨਾਂ ਤੋਂ ਉੱਪਰ ਮੂਰਤੀ ਬਣਾਈ। ਉਹ ਸਾਧੂ ਫਕੀਰ ਬੋਲੇ ਕਿ ਤੁਸੀਂ ਪਰਮਾਤਮਾ ਦਾ ਨਾਮ ਜਪ ਰਹੇ ਹੋ ਜਾਂ ਵੱਡੀ ਚੀਜ਼ ਦਰਸਾਉਣ ਦੀ ਕੋਸ਼ਿਸ਼ ਕਰ ਰਹੇ ਹੋ? ਜਿੰਨਾ ਵੱਡੀ ਚੀਜ਼ ਹੋਵੇਗੀ ਓਨਾ ਵੱਡਾ ਘਮੰਡ, ਜਿੰਨੀ ਛੋਟੀ ਚੀਜ਼ ਓਨੀ ਨਿਮਰਤਾ। ਇਸ ਤਰ੍ਹਾਂ ਜੇਕਰ ਤੁਸੀਂ ਹੇਠਾਂ ਛੋਟੀ ਮੂਰਤੀ ਬਣਾ ਕੇ ਆਰਾਧਨਾ ਕਰਦੇ, ਪਰਮਾਤਮਾ ਤੁਹਾਨੂੰ ਕਦੇ ਦਾ ਮਿਲ ਜਾਣਾ ਸੀ। ਫਿਰ ਉਹ ਤੋਤਿਆਂ ਦੇ ਕੋਲ ਗਏ ਅਤੇ ਉੱਥੇ ਤੋਤੇ ਬਹੁਤ ਖੁਸ਼ ਸਨ ਅਤੇ ਪਰਮਾਤਮਾ ਦੀ ਮੂਰਤੀ ਜੋ ਤੋਤੇ ਦੇ ਰੂਪ ਵਿੱਚ ਬਣਾਈ ਹੋਈ ਸੀ, ਆਲੇ ਦੁਆਲੇ ਬੈਠ ਕੇ ਉਹਨਾਂ ਦੀ ਆਰਾਧਨਾ ਕਰਦੇ। ਇੱਥੇ ਇਨਸਾਨ ਸੋਚੇਗਾ ਕਿ ਤੋਤਿਆਂ ਨੇ ਕਿਵੇਂ ਮੂਰਤੀ ਬਣਾਈ।
ਪਰ ਸੋਚ ਦੀ ਗੱਲ ਹੈ। ਸੋਚ ਅਤੇ ਅਸਲੀਅਤ ਜਦੋਂ ਮਿਲ ਜਾਂਦੀਆਂ ਹਨ ਤਾਂ ਪਰਮਾਤਮਾ ਮਿਲਦੇ ਹਨ। ਸੋਚਣ ਦੀ ਹੀ ਗੱਲ ਹੈ। ਉਸ ਮਹਾਤਮਾ ਸਾਧੂ ਫਕੀਰ ਨੇ ਉਹਨਾਂ ਦੀ ਆਰਾਧਨਾ ਦੇਖੀ ਅਤੇ ਉਹ ਬਹੁਤ ਪ੍ਰਭਾਵਿਤ ਹੋਏ। ਇੱਕ ਤੋਤੇ ਨੂੰ ਉਹਨਾਂ ਨੇ ਆਪਣੇ ਮਨ ਹੀ ਮਨ ਵਿੱਚ ਬੁਲਾਇਆ ਅਤੇ ਕਿਹਾ ਕਿ ਤੁਸੀਂ ਇਹ ਕਿਵੇਂ ਸ਼ੁਰੂ ਕੀਤਾ? ਉਹਨਾਂ ਨੇ ਕਿਹਾ ਕਿ ਅਸੀਂ ਇਨਸਾਨਾਂ ਵੱਲ ਦੇਖ ਕੇ ਸ਼ੁਰੂ ਕੀਤਾ। ਇਨਸਾਨਾਂ ਨੇ ਸਾਡੀ ਮੂਰਤੀ ਤੋਂ ਵੀ ਵੱਡੀ ਮੂਰਤੀ ਬਣਾਈ, ਪਰ ਅਸੀਂ ਇਹ ਨਹੀਂ ਸੋਚਿਆ ਸਾਡੀ ਮੂਰਤੀ ਸਾਨੂੰ ਅੱਜ ਵੀ ਵੱਡੀ ਹੀ ਦਿਖਾਈ ਦਿੰਦੀ ਹੈ। ਸਾਡੀ ਸੋਚ ਜਿੰਨੀ ਕੁ ਹੈ, ਉਸ ਦੇ ਹਿਸਾਬ ਤੇ ਸਾਡੀ ਮੂਰਤੀ ਬਹੁਤ ਵੱਡੀ ਹੈ। ਇਨਸਾਨਾਂ ਦੀ ਮੂਰਤੀ ਚਾਹੇ ਲੱਖ ਗੁਣਾ ਵੱਡੀ ਹੋ ਜਾਵੇ, ਪਰ ਸਾਡੀ ਮੂਰਤੀ ਸਾਨੂੰ ਪਿਆਰੀ ਹੈ। ਇਨਸਾਨ ਆਪਣੇ ਤੌਰ ਤੇ ਪਰਮਾਤਮਾ ਨੂੰ ਮੰਨਦੇ ਹਨ, ਅਸੀਂ ਆਪਣੇ ਤੌਰ ਤੇ ਮੰਨਾਂਗੇ। ਪਰਮਾਤਮਾ ਦੀ ਇਹ ਲੀਲਾ ਦੇਖ ਕੇ ਉਹ ਮਹਾਨ ਸਾਧੂ ਫਕੀਰ ਬਹੁਤ ਖੁਸ਼ ਹੋਏ ਅਤੇ ਤੋਤਿਆਂ ਨੂੰ ਆਸ਼ੀਰਵਾਦ ਦਿੱਤਾ। ਇਸ ਤਰ੍ਹਾਂ ਉਹ ਉਹਨਾਂ ਤੋਂ ਇੰਨੇ ਪ੍ਰਭਾਵਿਤ ਹੋਏ ਕਿ ਉਹਨਾਂ ਨੇ ਪਰਮਾਤਮਾ ਦਾ ਸ਼ੁਕਰ ਗੁਜ਼ਾਰ ਕੀਤਾ ਅਤੇ ਪਰਮਾਤਮਾ ਨੂੰ ਯਾਦ ਕਰਦੇ ਹੋਏ ਕਿਹਾ ਕਿ ਧੰਨ ਹੈ ਤੂੰ ਪਰਮਾਤਮਾ, ਤੇਰੀ ਲੀਲਾ ਦਾ ਅੰਤ ਕਿਸੇ ਨੇ ਨਹੀਂ ਪਾਇਆ, ਚਾਹੇ ਜਾਨਵਰ ਚਾਹੇ ਇਨਸਾਨ। ਇਨਸਾਨ ਆਪਣੇ ਆਪ ਨੂੰ ਉੱਚ ਸਮਝਦਾ ਹੈ, ਪਰ ਉਸ ਦੀ ਬੁੱਧੀ ਹੀ ਉੱਚ ਹੈ। ਉਸ ਦੀ ਆਤਮਾ ਉਸ ਘੱਟੇ ਥੱਲੇ ਨੱਪੀ ਹੋਈ ਹੈ ਜਿਸ ਦੇ ਘੱਟੇ ਤੋਂ ਉਸ ਨੂੰ ਪਰਮਾਤਮਾ ਨਜ਼ਰ ਨਹੀਂ ਆਉਂਦਾ। ਪਰਮਾਤਮਾ ਤਾਂ ਇੱਕ ਛੋਟੀ ਜਿਹੀ ਮੂਰਤੀ ਦੇ ਵਿੱਚ ਵੀ ਹੈ, ਪਰ ਇਨਸਾਨ ਦੀ ਅੱਖ ਹੀ ਇੰਨੀ ਵੱਡੀ ਹੈ ਕਿ ਉਸ ਨੂੰ ਉਸ ਵਿੱਚ ਪਰਮਾਤਮਾ ਨਜ਼ਰ ਨਹੀਂ ਆਉਂਦਾ, ਚਾਹੇ ਉਹ ਇਨਸਾਨ ਹੈ ਚਾਹੇ ਜਾਨਵਰ, ਦੋਨਾਂ ਨੂੰ ਪਰਮਾਤਮਾ ਮਿਲਦੇ ਹਨ। ਦੇਖਣ ਦੀ ਲੋੜ ਹੈ, ਸਮਝਣ ਦੀ ਲੋੜ ਹੈ। ਧੰਨ ਧੰਨ Baba Shri Chand Ji ਮਹਾਰਾਜ।